ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਤਰੀਕ ਦੇ ਵਿੱਚ ਕਿਤੇ ਪੈਨਸ਼ਨਾਂ ਜਾਰੀ ਹੋਈਆਂ, ਨਹੀਂ ਹੋਈਆਂ, ਇਹ ਤੁਹਾਨੂੰ ਦੱਸਾਂਗੇ। ਸੋ ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਸਰੋਤੇ, ਸਮੁੱਚੇ ਸਾਧ ਸੰਗਤ ਨੂੰ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਹੈ ਅਤੇ ਇਸ ਮੌਕੇ ਸਾਰੇ ਸਰੋਤਿਆਂ ਨੂੰ, ਸਾਰੀ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਆਪ 'ਤੇ ਬਣੀ ਰਹੇ, ਇਹ ਅਸੀਂ ਅਰਦਾਸ ਕਰਾਂਗੇ ਅਤੇ ਪਰਮਾਤਮਾ ਸਭ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਸੋ ਅੱਜ ਦੀ ਪੈਨਸ਼ਨ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦਿਨ ਅੱਜ ਪੰਜ ਨਵੰਬਰ ਦੋ ਹਜ਼ਾਰ ਪੱਚੀ ਬੁੱਧਵਾਰ ਦਾ ਦਿਨ ਹੈ, ਸਵੇਰ ਦਾ ਟਾਈਮ ਹੈ। ਸਵੇਰ ਦੇ ਅੱਠ ਵਜੇ ਤੱਕ ਜੋ ਸਾਨੂੰ ਸੂਚਨਾਵਾਂ ਮਿਲ ਰਹੀਆਂ ਨੇ, ਉਹ ਸੂਚਨਾ ਦੇ ਆਧਾਰ 'ਤੇ ਤੁਹਾਨੂੰ ਅਪਡੇਟ ਸਾਂਝੀ ਕਰ ਰਹੇ ਹਾਂ। ਸਾਨੂੰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਜਾਂ ਫਿਰ ਕਿਤੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਨਹੀਂ ਹੈ। ਪੱਚੀ ਸੌ ਪੈਨਸ਼ਨ ਦੀ ਵੀ ਅੱਜ ਦੀ ਤਰੀਕ ਦੇ ਵਿੱਚ ਕੋਈ ਅਪਡੇਟ ਨਹੀਂ ਆ। ਪੰਦਰਾਂ ਸੌ ਪੈਨਸ਼ਨਾਂ ਜਾਰੀ ਹੋਣਗੀਆਂ ਅਤੇ ਅੱਜ ਤੱਕ ਫਿਲਹਾਲ ਸਵੇਰ ਦੇ ਅੱਠ ਵਜੇ ਤੱਕ ਕਿਤੇ ਵੀ ਬਿੱਲ ਪਾਸ ਹੋਣ ਦੀ ਸੂਚਨਾ ਅੱਜ ਦੀ ਤਰੀਕ ਤੱਕ ਨਹੀਂ ਹੈ। ਅੱਜ ਹੈ ਗਜ਼ਟਿਡ ਹੌਲੀਡੇ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਆ ਪ੍ਰਕਾਸ਼ ਗੁਰਪੁਰਬ ਮੌਕੇ ਅੱਜ ਸਰਕਾਰੀ ਛੁੱਟੀ ਹੈ, ਗਜ਼ਟਿਡ ਹੌਲੀਡੇ ਹੈ ਅਤੇ ਅੱਜ ਕਿਤੇ ਵੀ ਬਿੱਲ ਪਾਸ ਹੋਣ ਦੀ ਕੋਈ ਅਪਡੇਟ ਨਹੀਂ ਹੋ ਸਕਦੀ ਜਾਂ ਫਿਰ ਕਿਤੇ ਪੈਨਸ਼ਨ ਜਾਰੀ ਹੋਣ ਦੀ ਅੱਜ ਸੂਚ ਜਿਹੜੀਆਂ ਸੰਭਾਵਨਾਵਾਂ ਕਾਫੀ ਘੱਟ ਨੇ। ਸੋ ਕੱਲ੍ਹ 'ਤੇ ਗੱਲ ਜਾਵੇਗੀ, ਕੱਲ੍ਹ ਪੈਨਸ਼ਨ ਜੇਕਰ ਜਾਰੀ ਹੁੰਦੀ ਹੈ। ਵੈਸੇ ਤੁਹਾਨੂੰ ਇਹ ਵੀ ਦੱਸ ਦਈਏ, ਗਿਆਰਾਂ ਤਰੀਕ ਨੂੰ ਜਿਹੜੀਆਂ ਨੇ ਚੋਣਾਂ ਨੇ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ, ਅਤੇ ਉੱਥੇ ਚੋਣਾਂ ਹੋਣ ਕਰਕੇ ਜ਼ਿਆਦਾਤਰ ਅਫਸਰਾਂ ਦੀਆਂ ਡਿਊਟੀਆਂ ਜਿਹੜੀਆਂ ਨੇ ਉੱਥੇ ਲਗਾਈਆਂ ਗਈਆਂ ਨੇ। ਸੋ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਜਿਹਦੇ ਕਰਕੇ ਪੈਨਸ਼ਨਾਂ ਲੇਟ ਹੋ ਸਕਦੀਆਂ ਨੇ ਇਸ ਮਹੀਨੇ ਵੀ, ਅਤੇ ਹੋ ਸਕਦਾ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਕੁਝ ਖੇਤਰਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣ। ਅਤੇ ਅਸੀਂ ਬੈਠੇ ਹਾਂ, ਜਿਵੇਂ ਸਾਨੂੰ ਅਪਡੇਟ ਮਿਲੇਗੀ ਉਹ ਤੁਹਾਡੇ ਨਾਲ ਅਸੀਂ ਉਸੇ ਵੇਲੇ ਲਾਈਵ ਆ ਕੇ ਸਾਂਝੀ ਕਰਾਂਗੇ। ਫਿਲਹਾਲ ਅੱਜ ਸੰਭਾਵਨਾ ਪੈਨਸ਼ਨ ਜਾਰੀ ਹੋਣ ਦੀ ਜਾਂ ਬਿੱਲ ਪਾਸ ਹੋਣ ਦੀ ਸੂਚਨਾ ਜਿਹੜੀ ਹੈ ਨਹੀਂ ਆ ਸਕਦੀ। ਜੇਕਰ ਆਉਂਦੀ ਹੈ ਕਿਤੇ ਜ਼ਿਲ੍ਹੇ ਦੇ ਵਿੱਚ ਜਿਹੜੇ ਬਿੱਲ ਪਾਸ ਹੁੰਦੇ ਨੇ ਤਾਂ ਉਹ ਅਪਡੇਟ ਅਸੀਂ ਤੁਹਾਨੂੰ ਮੁੜ ਕੇ ਆ ਕੇ ਸ਼ਾਮ ਨੂੰ ਲਾਈਵ ਆ ਕੇ ਦੱਸਾਂਗੇ। ਅਤੇ ਫਿਲਹਾਲ ਛੋਟੇ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਬਿੱਲ ਪਾਸ ਹੋ ਜਾਣ ਕੱਲ੍ਹ ਦੀ ਡੇਟ ਦੇ ਵਿੱਚ, ਜਿਵੇਂ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਅਤੇ ਇੱਧਰੋਂ ਕੋਈ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅੱਜ ਦੀ ਤਰੀਕ ਦੇ ਵਿੱਚ ਕੱਲ੍ਹ ਰਾਤ ਜਾਂ ਫਿਰ ਹੁਣ ਸਵੇਰ ਤੱਕ ਕਿਤੇ ਵੀ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਨਹੀਂ ਹੈ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।